ਲੈ ਵੀ ਚਾਚੇ, ਅੱਜ ਕਾਹਦੀਆਂ ਵਧਾਈਆਂ ਕਰਨ ਲੱਗੇ ਆ?
ਵਾਹ, ਲਿਆਇਆ ਟਰੇਲਾ ਹੁਣ।
ਤੇਲ ਚੋਣਾ?
ਹੈਂ?
ਤੇਲ ਚੋਣਾ?
ਲੋ ਵੀ ਆਹ ਲਾਈਟ ਲੈ ਆਂਦੀ, ਬਾਕੀ ਆਹ ਦਿਖਾ ਦੇ। ਇਹ ਰੈੱਡ ਪੀਸ ਬਾਈ ਬਹੁਤ ਔਖੇ ਮਿਲੇ ਆ, ਬਲੈਕ ਚ ਪੀਸ ਹੋ ਗਏ ਇਹ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ 855 ਤੇ। ਤੇ ਇੱਧਰ ਮਿਲੋ ਇੱਧਰ ਸਾਡੇ ਬੌਗਮੈਨ ਨੂੰ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ?
ਠੀਕ ਹੈ। ਅੱਜ ਆਪਾਂ ਆਏ ਵੀ ਸਾਹਿਬਾ ਨਾਲ ਹੀ।
ਹਾਂ, ਪਹਿਲਾ ਦਿਨ ਅੱਜ ਇਹਦਾ, ਸਾਹਿਬਾ ਦਾ ਵੀ ਤੇ ਇਹਦਾ ਵੀ, ਬੌਗਮੈਨ ਦਾ।
ਪਹਿਲਾ ਦਿਨ ਹੀ।
ਇਹਨੇ ਆੜੀ ਅੱਜ ਪਵਾਈ ਆ ਤੇ ਇਹਨੂੰ ਹਿਲਾਉਣਾ ਆਪਾਂ ਨੇ, ਇਹਨੂੰ ਹਾਲੀ ਕੱਢਣਾ ਹੁਣ। ਠੀਕ ਆ, ਹੁਣ ਘੁਮਾ ਲਿਆ ਇਹ ਕਰੀ ਫਿਰ।
ਠੀਕ ਹੈ।
ਉੱਪਰ ਬਹਿ ਕੇ ਵੀ ਘੁੰਮ ਲਿਆ ਕਰੀ ਫਿਰ, ਇੰਨੇ ਤਕੜੀ ਹੋ ਜਵੇ, ਇੰਨੇ ਤੋਰ ਕੇ ਘੁਮਾ ਲਿਆ ਕਰੀ। ਕੁਛ ਕਹਿੰਦੀ ਤਾਂ ਨਹੀਂ?
ਉਹ ਤਾਂ ਸਾਊ ਗਈ।
ਹਾਂ, ਤੇ ਬਾਕੀ ਡਰਦੀ ਬਹੁਤ, ਅੱਜ ਡਰ ਡੁਰ ਚੱਕਣ ਵਾਸਤੇ ਲੈ ਕੇ ਆਇਆ ਤਾਂ ਕੱਢ ਕੇ। ਬਾਕੀ ਹੁਣ ਲੈ ਕੇ ਚੱਲਦੇ ਆ ਇਹਨੂੰ ਘਰ ਨੂੰ, ਮੋਟਰ ਤੱਕ ਘੁਮਾ ਕੇ ਲਿਆਂਦੀ। ਬਾਕੀ ਬਈ ਰੇਵੀਆ ਰੂਬੀਆ ਬਹੁਤ ਸੋਹਣਾ ਤੁਰਦੀ ਆ। ਇਹ ਡਰਦੀ ਬਹੁਤ ਆ, ਆਲੇ ਦੁਆਲੇ ਨੂੰ ਝਾਕੀ ਜਾਂਦੀ। ਆ ਜਾ। ਬਾਕੀ ਨਾਲੇ ਲੱਤਾਂ ਲੁੱਤਾਂ ਦੀ ਕਮਜ਼ੋਰੀ ਹੈ ਜਿਹੜੀ, ਉਹ ਵੀ ਚੈੱਕ ਹੋ ਜੂ। ਤੁਰੇ ਫਿਰੇ ਤੇ ਖੁੱਲਦਾ ਸਰੀਰ। ਤੇ ਇੱਕ ਦਿਨ ਛੱਡ ਕੇ ਆਪਾਂ ਨੇ ਘੁਮਾ ਕੇ ਲਿਆਇਆ ਕਰਨੀ। ਉੱਧਰ ਹੀਰੇ ਨੇ ਵੀ ਗਾਹ ਪਾਤਾ ਤਾਂ ਅੱਜ ਇਹਨੂੰ ਖੋਲੇ। ਹੀਰੇ ਨੂੰ ਵੀ ਘੁਮਾ ਲਿਆ ਕਰੂੰਗਾ ਹੁਣ।
ਨਾ ਨਾ, ਉਹਨੂੰ ਨਹੀਂ।
ਉਹ ਤੇ ਡਰਦਾ। ਚੱਲ ਕੋਈ ਨਾ, ਇਹਦਾ ਪਹਿਲਾਂ ਇਹਦੇ ਪਰ ਜਿਗਰਾ ਖੋਲ ਲਾ ਤੂੰ, ਉਹਦੇ ਪਰ ਵੀ ਬਿਠਾ ਦੇਣਾ ਤੈਨੂੰ, ਕੱਢ ਦੇਣਾ ਹਾਲੇ।
ਉੱਪਰ ਜਾਣਾ ਹੀ ਨਹੀਂ।
ਹੈਂ?
ਰੋਣ ਨੂੰ ਨਹੀਂ ਹੱਥ ਲਾਉਂਦੇ ਆਪਾਂ।
ਠੀਕ ਹੈ, ਚਲੋ ਬਾਕੀ ਹੁਣ ਇੱਥੇ ਛੱਡਦੇ ਆ, ਪਲੇਟਾਂ ਲੂਟਾਂ ਲਾ ਲੂੰਗੇ ਆ।
ਆਪਣਾ ਨਹੀਂ ਹੈਗਾ।
ਹਾਂ, ਉਹ ਵੀ ਆਪਾਂ ਸ਼ਟਰਿੰਗ ਸ਼ੂਟਰਿੰਗ ਵਾਲਾ ਕੰਮ ਨਿਬੇੜਿਆ ਹੁੰਦਾ ਤੇ ਬਾਕੀ ਹੁਣ ਸਪਰੇਅ ਦਾ ਟਾਈਮ ਹੋ ਗਿਆ ਤਾਂ ਆਪਣਾ। ਤੇ 3 ਵਜੇ ਦਾ ਟਾਈਮ ਦਿੱਤਾ ਹੋਇਆ ਤਾਂ ਬੰਦੇ ਪਹਿਲਾਂ ਹੀ ਆ ਗਏ 12 ਕੁ ਵਜੇ, ਜਦ ਚੱਲ ਉੱਧਰ ਦੇ ਕੰਮ ਨਿਬੜ ਗਿਆ ਤਾ ਆਪਣਾ। ਤੇ ਲਾਈਟ ਨਹੀਂ ਆਈ ਬਾਈ, 3-4 ਦਿਨ ਹੋ ਗਏ, ਤੇ ਤਾਂ ਆਪਾਂ ਨੇ ਹੁਣ ਜਨਰੇਟਰ ਲਾਇਆ। ਉੱਥੇ ਪਾਣੀ ਭਰ ਜੂੰਗਾ, ਬਾਕੀ ਨਾਲ ਦੀ ਨਾਲ ਵੀ ਭਰੀ ਜਾਊਂਗਾ ਜੇ ਲੋੜ ਪੈ ਗਈ। ਟਰੈਕਟਰ ਉਰੀ ਖੜਾ ਲੈਣਾ, 8-9 ਪੰਪ ਜਿਹੜੇ ਲਵਾ ਦਈਏ। ਤੇ ਬਾਕੀ ਹੁਣ ਟਰੈਕਟਰ ਲਾਇਆ ਵਾ ਜਨਰੇਟਰ ਪਰ ਤੇ ਪਾਣੀ ਭਰ ਹੋ ਰਿਹਾ। ਤੇ ਅੱਜ ਮੌਸਮ ਵੀ ਹੈ ਤਾਂ ਸਾਫ਼ ਹੈ ਆ, ਵਿੱਚ ਨੂੰ ਬੱਦਲਬਾਈ ਮਾੜੀ ਮੋਟੀ ਹੁੰਦੀ ਆ। ਤੇ ਬਸ 6-7 ਘੰਟੇ ਲੰਘ ਗਏ ਤਾਂ ਲੋਟ ਆ ਜਾਣਾ ਕੰਮ। ਬਾਕੀ ਹੁਣ ਚੱਲਦੇ ਆ ਉੱਥੇ ਨੂੰ, ਦਵਾਈ ਦਵਾਈ ਰਲਾਉਂਦੇ ਆ ਆਪਾਂ ਉਹਨਾਂ ਨੂੰ ਅੱਗੇ।
ਛੱਡੀ ਨਾ ਹੁਣ ਕਸਰ, ਠੀਕ ਆ? ਨਲਾ ਦੇ ਜੀਰੀਆਂ, ਕੱਲਾ ਕੱਲਾ ਪੱਤਾ ਨਲਾਉਣਾ ਚਾਹੀਦਾ। ਥੋੜਾ ਜਿਹਾ ਬਈ ਇਹਨਾਂ ਨੇ ਤਿੱਖਾ ਜਿਹਾ ਪ੍ਰੈਸ਼ਰ ਕਰਿਆ ਹੋਇਆ, ਹੁਣ ਇਹਨਾਂ ਨੇ ਦੂਆ ਧੂੰਆਂ ਜਿਹਾ ਕਰਾਇਆ ਤੇ ਉਹਦੇ ਨਾਲ ਆਏ ਆ ਫਿਰ ਸਾਰਾ ਉਹ ਪਈ ਜਾਂਦਾ ਉੱਪਰ। ਜੇ ਤਿੱਖਾ ਵੱਧਦਾ ਫਿਰ ਕਿਤੇ ਰਹਿ ਵੀ ਜਾਂਦਾ ਏ। ਆਹ ਦੇਖੋ, ਹਾਂ ਹੁਣ ਬਣੀ ਗੱਲ। ਜੇ ਤਿੱਖਾ ਤਾਂ ਰੱਖਦੇ ਤੇ ਜ਼ਿਆਦਾ ਵੀ ਮੂੰਹ ਭਰਨਾ ਪਵੇ। ਇਹ ਨਾਲ ਆਏ ਆ ਫਿਰ ਹੁਣ ਐਨ ਗੱਲਬਾਤ ਬਣ ਜਾਂਦੀ ਹੈ, ਨਲਾ ਹੋ ਜਾਣਾ ਜੀ ਕੱਲਾ ਕੱਲਾ ਬੂਟਾ। ਹਜੇ 110 ਤਾਂ ਇੰਨਾ ਹੈ ਹੀ ਨਹੀਂ ਨਿਸਰਨੇ ਪਰ। ਜੱਗੇ ਨਾਲ ਹੀ ਉਹ ਪਰਾਂ ਵਾਲੀ ਵੀ ਨਿਸਰ ਗਈ, ਉਹ ਥੱਲੇ ਵਾਲਾ ਖੇਤ ਵੀ ਐ ਨਿਸਰਿਆ ਹੋਇਆ, ਬਰਾਬਰ ਲਾਈ ਵੀ ਆ। 110 ਹਜੇ ਲਾਉਂਗੀ ਟਾਈਮ ਨਿਸਰਨੇ ਨੂੰ ਪੂਰਾ। ਬਾਕੀ 468, 471 ਇਹ ਸਾਰੀ ਨਿਸਰ ਲੱਗ ਗਈ ਆਪਣੀ। ਬਾਕੀ ਇਹ 'ਚ ਸੀ ਫਲੈਟ ਦੀ ਵੀ ਬਾਈ ਪਵਾਤ ਆਪਾਂ ਨੇ, ਬਾਕੀ ਸੁੰਡੀ ਤੇ ਵੀ ਆ, ਤੇਲੇ ਤੂਲੇ ਸਾਰਾ ਕਾਹੇ ਤੇ ਆਪਾਂ ਨੇ ਪਵਾਤੀ ਹੁਣ ਪਿੱਛੇ ਸਪਰੇ ਕੜੀ ਕਰਕੇ ਲਵਾਤੀ। ਬਾਕੀ ਪੰਪ ਵੀ ਆਪਾਂ ਨੇ ਵੱਧੇ ਲਵਾ ਦੇਣੇ, ਵੀ ਕੋਈ ਚੱਕਰ ਨਹੀਂ ਹੈਗਾ, ਵੀ ਤਸੱਲੀ ਵਾਲਾ ਕੰਮ ਹੋ ਗਿਆ। ਉਹ ਕਹ ਮੂੰਹ ਪਰ ਮਾਰਦਾ।
ਓਏ ਉਹੀ ਆ ਨਾ ਜਿੱਥੇ ਆਪਾਂ ਨੇ ਉਹ ਲਾਇਆ ਤਾ।
ਕਿਆ ਇੱਧਰ ਹਰਸ਼ ਪਹੁੰਚਿਆ ਹੋਇਆ, ਕਿਵੇਂ ਆ?
ਕਿਆ ਜੀ, ਵਧੀਆ, ਤੂੰ ਦੱਸ। ਮੈਂ ਤੈਨੂੰ ਕਿਆ ਕਹਿਣਾ, ਇਹ ਉਹੀ ਨਹੀਂ ਜਿੱਥੇ ਆਪਾਂ ਨੇ ਉਹ ਲਾਇਆ ਤਾ ਲਫਾਫਾ?
ਹਾਂ, ਕਿਹੜਾ? ਹਾਂ, ਲਫਾਫੇ ਵਾਲੇ ਇਹ ਉਹੀ ਗਏ ਤਾਂ।
ਲਫਾਫੇ ਵਾਲਾ ਹੀ ਆ। ਠੀਕ ਠੀਕ।
ਚਰੀ ਵੀ ਬਾਈ ਆਪਣੀ ਪੂਰੀ ਵਧੀਆ ਹੋਈ ਵੀ ਹੈ। ਰੇਟ ਪਰ ਹੈ ਨਹੀਂ ਚਰੀ ਦਾ, 160 ਰੁਪਏ ਆ। ਫਿਰ ਤਾਂ ਕਰਕੇ ਆਪਾਂ ਨੇ ਮੈਂ ਕਿਹਾ ਛੱਡ ਗਿਆ, ਇੰਨੇ ਤਾਂ ਘਰਾਂ ਪੈਂਦੀ ਆ, ਪਾਈ ਜਾਣੀ। ਬਾਕੀ ਉਹ ਜਿਹੜੀ ਪਰਾਂ ਵਾਲੀ ਆ ਉਹ ਦੇਖ ਲੂੰਗੇ, ਜੇ ਰੇਟ ਹੋਇਆ ਵੇਚ ਦੂੰਗੇ ਫਿਰ। ਇੰਨੇ ਆ ਆਪਣੇ ਘਰ ਵਾਸਤੇ ਚੱਲਦੀ ਵਧੀਆ, ਇਹੀ ਰੱਖਣੀ ਆ। ਬਾਕੀ ਪੜਦਾ ਬਹੁਤ ਹੋਈ ਜਾਂਦੀ ਆ ਗਰਮੀ, ਖੜਿਆਂ ਨੂੰ ਆਉਂਦੀ ਹੈ ਕਿਉਂਕਿ ਭਾਦੋਂ ਆ ਇਹ ਬਾਈ, ਭਾਦੋਂ ਦੇ ਮਹੀਨੇ 'ਚ ਆਈ ਆਉਂਦੀ ਹੁੰਦੀ ਗਰਮੀ ਯਾਰ।
ਸਟੈਂਡ ਵਾਲਾ ਜੁਗਾੜ ਵਧੀਆ ਨਾ ਯਾਰ।
ਹਾਂ ਬਈ, ਇਹਨਾਂ ਨੇ ਸਟੈਂਡ ਵੀ ਬਣਾਇਆ ਪਿਆ, ਆਹ ਦੇਖ।
ਘੈਂਟ ਆ ਯਾਰ ਬੰਦੇ ਨੂੰ ਐਂ।
ਆਪਣਾ ਇਕੱਲਾ ਬੰਦਾ ਲਾਈ ਜਾਂਦਾ ਸਪਰੇ ਇਹ, ਦੋ ਜਣਿਆਂ ਨੂੰ ਔਖਾ ਹੋ ਜਾਂਦਾ ਫਿਰ।
ਨਹੀਂ ਤਾਂ ਦੋ ਜਣੇ ਤਾਂ ਚੱਕਣ ਨੂੰ ਚਾਹੀਦੇ।
ਨਾਲ ਦੋ ਬੰਦੇ ਫਿਰ ਕਿਹੜਾ ਕਿਹੜਾ ਪੰਪ ਚਕਾਈ, ਉਹ ਆਪਣਾ ਭਰਦੇ ਲਾ ਦਿੰਦੇ।
ਵਧੀਆ ਗੱਲ ਆ ਸਟੈਂਡ ਵਾਲਾ।
ਲੱਗੇ ਵੇ ਵੀ ਆਰਾਮ ਗੱਲ ਐ ਨਹੀਂ ਹੈਗਾ ਭੱਜ ਨੱਠ ਕਰਦੇ। ਉਹ 5-6 ਘੰਟੇ ਲੰਘ ਕੇ ਮੀਂਹ ਨਾ ਪਿਆ ਫਿਰ ਤਾਂ ਪਾਰ ਆ ਕੰਮ, ਕਿਉਂਕਿ ਹੁਣ ਰੋਜ਼ ਇਹੋ ਜਿਹੇ ਦਿਨ ਹੀ ਰਹਿੰਦੇ ਆ, ਉਹਦੇ ਕਰਕੇ ਫਿਰ ਆਪਾਂ ਨੇ ਕਰਿਆ ਨਹੀਂ ਹੈਗਾ ਵੀ ਚੱਲ ਲਵਾ ਲਈਏ ਪੰਪ। ਹੈਂ, ਲੈ ਵੀ ਚਾਚੇ, ਅੱਜ ਕਾਹਦੀਆਂ ਵਧਾਈਆਂ ਕਰਨ ਲੱਗਿਆ?
ਪਾ ਲਿਆ ਟਰੈਲਾ ਹੁਣ।
ਤੇਲ ਚੋਣਾ, ਤੇਲ ਚੋਣਾ।
ਹੈਂ? ਤੇਲ ਚੋਣਾ।
ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ।
ਲੈ ਵੀ ਇੱਕ ਹੋਰ ਵਧਾਈਆਂ। ਉਹ ਇੱਕ ਹੋਰ ਵਧਾਈਆਂ ਆ ਗਿਆ, ਮੈਂ ਤੇਲ ਚੋਣ ਲੱਗਿਆ। ਜਾਲੀ ਲਵਾ ਕੇ ਲਿਆਇਆ ਬਾਈ ਮੂਹਰੇ, ਘੋੜੇ ਘੂੜੇ ਲਵਾ ਕੇ। ਚਾਚੇ, ਚਾਚਾ ਜੀ, ਓ ਚਾਚਾ ਜੀ, ਚਾਚਾ ਜੀ, ਮੋਟਰ ਚਲਾਉਣੀ ਆ, ਪਾਣੀ ਕਿੱਥਾ ਪਤਾ ਲੱਗੂਗਾ ਵੀ ਸਿੱਧੇ ਗੇੜੇ ਆ।
ਨਾ ਕਿੱਥੇ ਆ ਉਹ ਆਪ ਕਿੱਥੇ ਆ?
ਉਹ ਉੱਥੇ ਭੇਜਿਆ ਮੈਂ। ਆ ਜਾ ਮਾੜਾ ਦੇਖ, ਆ ਰੱਖ ਦੇ ਤਾਂ।
ਆ ਗਈ ਗਿਰ ਗਈ ਅੱਗੇ।
ਆਓ ਜਿੰਦੇ ਦੀ ਕਿੱਥੇ ਉਰੇ ਕੁਛ ਨਹੀਂ ਪਤਾ ਮੈਨੂੰ ਬਾਈ, ਉਹਨੂੰ ਪੁੱਛ ਡਰਾਈਵਰ ਨੂੰ।
ਬੰਦ ਕਰ ਗਿਆ ਉਰੇ ਉਹ ਉਰੇ
ਆ ਫੜ ਹਰਸ਼ਵੀਰ, ਉਹਨਾਂ ਇੱਥੇ ਰੱਖ ਦੇ ਚਾਬੀ। ਆਓ ਜਿੰਦੇ ਲਾ ਦੇ, ਆ ਜਿੰਦੇ ਟੰਗਿਆ ਪਿਆ।
ਕੌਣ ਗਿਆ ਉੱਥੇ? ਇਕੱਲਾ ਹੀ ਗਿਆ ਤਾ ਉਹ।
ਕਰਮਜੀਤ। ਹਾਂ, ਹੋਰ ਸੁੱਕੀ ਬਾਈ ਕਿਆ ਹਾਲ ਹੈ ਜੀ?
ਬਹੁਤ ਵਧੀਆ ਵੀਰੇ।
ਬੜੇ ਦਿਨਾਂ ਬਾਅਦ ਹੀ ਗਿਆ ਤੂੰ। ਕਿਵੇਂ ਆ ਗੁਰਿੰਦਰ? ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਆੜੀ, ਬੁਲਾਈ ਸਤਿ ਸ਼੍ਰੀ ਅਕਾਲ, ਛੇਤੀ ਕਰ ਛੇਤੀ, ਫਿਰ ਸਾਹਿਬਾ ਹੀਰਾ ਵੀ ਦਿਖਾਉਣਾ ਤੇਰਾ।
ਲੱਗ ਤਾਂ ਰੁਕ ਗਿਆ ਯਾਰ।
ਕਹ ਸਤਿ ਸ਼੍ਰੀ ਅਕਾਲ ਜੀ।
ਇਹ ਰੁੱਸ ਗਿਆ
ਕਰਮਜੀਤ ਦੇ
ਮੈਂ ਦੇਖ ਲਿਆ।
ਤਾਂ
ਫੋਨ 'ਚ ਵੀ ਹੈਗੀ ਆ ਨਾ 5 ਮਿੰਟ ਦੀ।
ਨਹੀਂ ਚੱਲ ਨਾ ਬੁਲਾ।
5 ਮਿੰਟ ਦੀ ਆ
ਇਹਦਾ ਰੁੱਸ ਗਿਆ ਤਾਂ
ਕਾਹਦੇ
3 ਮਿੰਟ ਦੀ ਆਪਣੀ
ਕਹਿੰਦਾ ਤਾਂ ਕੱਜ ਬਾਤ ਅੱਖ ਮਾ ਤੁਸੀਂ
ਫਿਰ ਕੌਣ
ਕਾਹਦੇ ਕਿਆ ਕਰਤਾ
ਸਾਹਿਬਾ ਦੇ।
ਸਕੂਟਰੀ ਦੀ ਨਹੀਂ
ਉਹ ਸਾਹਿਬਾ ਹੀ ਕੰਨੀ ਕਰਤੀ ਹੈ।
ਕਿੰਨੇ ਮਿੰਟ ਦੀ? 6 ਮਿੰਟ ਦੀ ਦੱਸਦਾ, ਮੈਨੂੰ ਨਹੀਂ ਪਤਾ, 6 ਮਿੰਟ ਦੀ ਹੈ ਨਾ ਮੇਰੇ ਕੋਲ।
ਹਾਂ, ਇਹਦਾ ਗੁੱਸੇ ਹੋਇਆ ਪੈਣਾ ਹੈ।
ਤੁਸੀਂ ਕਾਹਦੇ ਲੜੀ ਜਾਂਦੇ?
ਕੌਣ?
ਅਸੀਂ ਨਹੀਂ ਲੜਦੇ ਹੈਗੇ, ਭਾਦੋ ਨਹੀਂ, ਗੱਲ ਹੈ ਸਾਡੀ ਇੱਕ।
ਪਾਦੋ ਆ, ਪਾਦੋ ਆ। ਅੱਛਾ, ਹਜੇ ਕਰਾਉਣੀ ਹੈ ਤੁਸੀਂ ਵੀ?
ਭਈਆ ਆਉਣੇ ਵਾਲਾ ਸਪਰੇ ਕਰਨ। ਹਾਂ, ਉੱਧਰ ਮੰਡ 'ਚ।
ਕਿੱਥੇ
ਮੰਡ 'ਚ ਆਉਣਾ।
ਕਿਹੜੇ ਰਹਿ ਕਰਾਈ ਨਹੀਂ ਤੁਸੀਂ ਸਾਰੇ ਪਰ?
ਨਹੀਂ,
ਇੱਕ ਹੋਰ ਕਰਾਤੀ, ਦੋ ਕਰਾਤੀਆਂ,
ਅੱਛਾ, ਮੈਂ ਵੀ ਹੁਣ ਸਪਰੇਅ ਕਰਾ ਕੇ ਆਇਆ ਪਾਣੀ ਪਰ, ਲਾਈਟ ਹੀ ਨਹੀਂ ਆਉਂਦੀ ਯਾਰ।
ਉਹ ਤਾਂ ਚਾਹੀਦੀ ਯਾਰ।
ਉਹ ਲਾਈਟ ਆ ਗਈ
ਦੋ ਤਾਂ ਹੋਣੀ ਦੋ।
ਕਿੱਥੇ ਆ ਗਈ?
ਆਹ ਦੇ।
ਹਾਂ,
ਲਾਈਟ ਆ ਗਈ।
ਮੈਂ ਹੁਣ ਆਈ ਸਾਲੀ।
ਆ ਗਿਆ ਨਜ਼ਾਰਾ, ਚੱਲਣ ਦੋ ਜੀ।
ਹਾਂ ਦੇਖ ਲੈ,
ਐ ਜਦਾਂ ਹੀ ਤੇਲ ਫੂਕੀ ਜਾਂਦੇ ਆ ਹੈ।
ਮੈਂ ਤਾਂ ਆਪ ਕਰਦਾ ਸਪਰੇਅ ਨੂੰ।
ਪੁੱਛੋ ਉਹਨੂੰ ਕਿਆ ਕਹਿੰਦਾ ਹੈ, ਪੁੱਛੋ ਉਹਨੂੰ, ਕਿਤੇ ਫੇਰ ਤਾਰਾਂ ਲਗਾਉਣੀਆਂ ਪੈ ਜਾਣ।
ਕਿਆ ਉਹਦੇ ਭਰਨਾ ਤਾਂ ਭਰਨਾ ਉੱਥੇ ਪਾਣੀ ਕੱਢਣ ਲੱਗਿਆ ਅੱਜ ਬੱਚੇ ਦਾ।
ਹੈ ਕਿਆ
ਚਲੋ ਭਾ ਚੱਲੀਏ, ਉੱਥੋਂ ਚੱਲਦੇ ਭਾ, ਸਹਿਜ ਤੁਰੀ ਆ, ਚੱਕ ਮੋਟਰਸਾਈਕਲ ਤੇ ਨਹੀਂ ਜਾਣ, ਟਰੈਕਟਰ ਖੜਾ ਹੋ
ਕਿਆ ਕਰਨਾ
ਘੱਟੋ ਘੱਟ 7-8 ਹਜ਼ਾਰ ਲੀਟਰ ਪੈ ਜੂ ਤੇ ਚੱਠੇ ਮਾ ਪਾਣੀ।
ਤੂਰੇ ਤੇ ਚਲਾਈਏ, ਤੈਨੂੰ ਕਹੂੰਗੇ ਵੀਡੀਓ ਬਣਾਈਏ ਜਾ ਕੇ ਅਸੀਂ ਵੀ ਉੱਥੇ ਆਪਣੀ, ਅਸੀਂ ਤੇ ਚੱਠੇ ਦਾ ਬਲੌਗ ਬਣਾਈਏ ਤੇ ਪਹਿਲਾਂ ਬੈਠ ਮਗੇ
ਵੀ ਪਾਣੀ ਪਾਉਂਦਾ ਕਰਤਾ ਹੈ। ਹਾਂ
ਬਣਿਆ ਹੋਇਆ ਹੈਗਾ ਭੈਣ 20 ਵਜੇ ਲਾਓ ਬਣਾ ਲਿਆ ਉਹਦਾ।
ਪਾਪਾ ਨੇ ਹੁਣ ਨਹਾਉਣਾ ਨਹੀਂ ਹੈਗਾ ਉੱਥੇ, ਨਹਾਉਣਾ ਨਹਾਉਣੇ ਵਾਲਾ ਚੱਲ ਜਾਣਾ ਅੱਧੇ
ਨਹਾਉਣੇ ਵਾਲਾ ਪਾਣੀ ਚਲੇਗਾ ਉੱਥੇ,
ਨਾ ਨਾ ਨਾ, ਨਹਾਉਣੇ ਵਾਲਾ ਪਾਣੀ ਨਹੀਂ ਉੱਥੇ।
ਘੰਟੇ ਤੱਕ।
ਨਹਾਉਣੇ ਵਾਲਾ ਹੀ ਉਹਦਾ ਹਾਲੇ ਮੁਸਕ ਵਾਲਾ ਹੀ ਆ ਭੈਣ ਚੋਦ ਉੱਥੇ ਦਾ।
ਬਿੰਦਰ ਦੇ ਨੂੰ ਚਲਾ ਕੇ ਅਸੀਂ ਮੋਟਰ ਨਹਾ ਲੈਣਾ, ਚੱਲਣ ਦੇ ਮਾਂ ਗਾਹਾਂ।
ਲੋ ਵੀ ਕੰਮ ਕਾਰ ਨਿਬੇੜ ਤੇ ਆਪਾਂ ਨੇ, ਤੇ ਬਾਕੀ ਹੁਣ ਫੇਰ ਸਰਹੰਦ ਆਉਣਾ ਪੈ ਗਿਆ। ਸਨੀ ਫੋਨ ਕਰੀ ਜਾਂਦਾ, 2-3 ਦਿਨ ਹੋ ਗਏ। ਤੇ ਅੱਜ ਐਤਵਾਰ ਵੀ ਤਾਂ ਦੁਕਾਨਾਂ ਵੀ ਬੰਦ ਤੀਆਂ। ਤੇ ਬਾਕੀ ਬਾਈ ਨੂੰ ਫੋਨ ਕਰਕੇ ਆਏ ਤੇ ਨੰਬਰ ਲੈ ਕੇ ਬਾਈ ਦਾ ਨੰਬਰ ਸਾਡੇ ਵੀ ਨਹੀਂ ਦਿਮਾਗ 'ਚ ਰਿਹਾ ਵੀ ਸੇਵ ਕਰ ਲਈਏ, ਤੇ ਵੀਡੀਓ 'ਚ ਨੰਬਰ ਲੱਭੇ ਆਪਾਂ ਨੇ। ਬਾਕੀ ਅੱਜ ਤੁਹਾਨੂੰ ਵੀਡੀਓ 'ਚ ਵੀ ਨੰਬਰ ਦਿਖਾ ਦਾਂਗੇ। ਬਾਈ ਦੀ ਡਿਮਾਂਡ ਬਹੁਤ ਆ ਉਹ ਲਾਈਟ ਦੀ ਜਿਹੜੀ ਵੀ ਆਪਾਂ ਟਰੈਕਟਰ ਦੇ ਥੱਲੇ ਲਾਈ ਵੀ ਆ, ਉਹ ਲਾਈਟ ਬਾਈ ਸੇਲ ਹੋ ਗਈਆਂ, ਹੁਣ ਮਿਲਦੀਆਂ ਨਹੀਂ ਹੈਗੀਆਂ। ਬਾਕੀ ਤੁਹਾਡੀ ਬਾਈ ਨਾਲ ਵੀ ਗੱਲਬਾਤ ਕਰਾਉਣੇ ਆ। ਤੇ ਸਨੀ ਨੂੰ ਲੈ ਕੇ ਆਏ ਵੇ ਆ ਹੁਣ ਆਪਾਂ ਸਰਹੰਦ। ਕਿਵੇਂ ਆ ਸਨੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਆ?
ਵਧੀਆ ਐਨ।
ਹਟਦਾ ਨਹੀਂ ਤੂੰ, ਨਹੀਂ ਮੈਨੂੰ ਟਿਕਣ ਦਿੰਦਾ ਘਰਾਂ।
ਹੁਣ ਕਰੀਏ ਕਿਆ ਯਾਰ, ਆਉਣਾ ਪੈਂਦਾ ਨਾਲ।
ਹਾਂ ਚੱਲ ਠੀਕ ਆ, ਠੀਕ ਆ। ਤੇ ਬਾਕੀ ਲਾਈਟਾਂ ਲੂਟਾਂ ਲੈਣ ਆਏ ਤੇ ਬਾਈ 855 ਵਾਸਤੇ ਲਾਉਣੇ ਨੂੰ, ਤੇ ਬਾਈ ਤੇ ਲੈ ਕੇ ਜਾਂਦੇ ਆਪਾਂ ਮੋਸਟਲੀ ਵੀ ਕਿਤੇ ਹੀ ਆ ਮਾੜੀ ਮੋਟੀ ਉੱਧਰ ਉੱਧਰ ਤੇ ਫੜ ਲਈਏ ਨੇੜੇ ਤੇ, ਵੈਸੇ ਬਾਈ ਤੇ ਪੱਕੀ ਆਪਾਂ ਲੈ ਕੇ ਜਾਂਦੇ ਆ।
ਇਹ ਤਾਂ ਪਈਆਂ ਮੇਰੇ ਕੋਲ, ਔਰੇਂਜ ਚਾਹੀਦੀਆਂ।
ਪੀਲਾ ਜਾਂ ਹੋਰ ਪੀਲਾ ਇਹ ਤਾਂ ਨਹੀਂ ਕਹਿੰਦੇ ਕਿਤੇ।
ਪੀਲਾ ਯਾਰ,
ਤੇ ਬਾਕੀ ਬਾਈ ਜਿਹੜੀ ਲਾਈਟ ਦੀ ਬਹੁਤ ਡਿਮਾਂਡ ਆ, ਲੈਣ ਆਏ ਵੀ ਤੇ ਅਸੀਂ ਵੀ ਉਹ ਨਹੀਂ ਮਿਲੀ।
ਉਹ ਤਾਂ ਮਿਲੀ ਨਹੀਂ, ਪਰ ਬਹੁਤ ਧੋਖਾ ਹੋਇਆ।
ਤੇ ਉਹਦੀ ਬਹੁਤ ਜ਼ਿਆਦਾ ਵੀ ਡਿਮਾਂਡ, ਬਹੁਤ ਜ਼ਿਆਦਾ ਹੀ ਵੀ ਐਂ ਸਮਝ ਲਓ ਵੀ ਬਾਈ ਕੋਲ ਵੀ ਜਦ ਆਪਾਂ ਨੇ ਵੀਡੀਓ ਪਾਈ ਤੇ ਉਹਦੇ ਬਾਅਦ ਇੱਕ ਪੀਸ ਨਹੀਂ ਬਚਿਆ। ਬਾਈ ਕਹਿੰਦਾ ਰੋਜ਼ ਦੇ 10-10 ਗਾਹਕ ਵੀ ਮੋੜ ਕੇ ਭੇਜਦਾ ਮੈਂ। ਉਹ ਲਾਈਟ ਹੈਂ, ਲਾਈਟ ਚਾਹੀਦੀ, ਚੱਲ ਬਾਈ ਤੇ ਮੰਗਵਾ ਦਿੰਦੇ, ਇੱਕ ਅੱਧਾ ਪੀਸ ਤਾਂ ਆਪਣੇ ਵਾਸਤੇ ਕਰੂੰਗਾ ਹੀ ਹੀਲਾ,
ਪਰ ਯਾਰ ਚਾਹੀਦੀ ਆ ਲਾਈਟ, ਹੁਣ ਉਹਨੂੰ ਤਾਂ ਲਾਉਣੀ ਆ, ਜ਼ਰੂਰੀ ਆ ਉਹਦੇ ਵਾਸਤੇ ਤਾਂ।
ਉਹਨੂੰ ਤਾਂ ਜ਼ਰੂਰੀ ਆ ਲਾਉਣੀ ਆ। ਬਾਕੀ ਹਰ ਇੱਕ ਤਰ੍ਹਾਂ ਦੀ ਲਾਈਟ ਉਰੇ ਤੇ ਬਾਈ ਮਿਲ ਜਾਂਦੀ ਆ।
ये वाला लेना आपने
ਤੇ ਕੰਟੈਕਟ ਨੰਬਰ ਵੀ ਬਾਈ ਦਾ ਅੱਜ ਆਪਾਂ ਦੱਸਾਂਗੇ, ਪਿਛਲੇ ਵਲੌਗ 'ਚ ਦੱਸ ਨਹੀਂ ਹੋਇਆ ਤਾਂ ਆਪਾਂ ਨੇ ਕਾਰਡ ਕੂਡ ਦਿਖਾਤੇ
2450।
ਤੇ ਬਾਕੀ ਆਹ ਇੱਧਰ ਪਏ ਆ ਬਾਈ ਸਾਰੇ ਚੀਜ਼ਾਂ।
सेम ही है, ये
ਬਾਕੀ ਆ ਮੁੱਛਾਂ ਮਾਛਾਂ ਬਣਾਈਆਂ ਵੀਆਂ, ਆ ਕੇ ਪਿਆ, ਇਹ ਵੈਕਿਊਮ ਪਿਆ, ਤੇ ਉਹ ਲਾਈਟਾਂ ਲੂਟਾਂ ਪਈਆਂ ਬਾਈ, ਬਹੁਤ ਤਰ੍ਹਾਂ ਦਾ ਸਮਾਨ ਪਿਆ ਬਾਈ ਕੋਲ, ਹਰ ਇੱਕ ਤਰ੍ਹਾਂ ਦਾ ਰੇਟ ਵੀ ਜਾਇਜ਼ ਆ ਬਾਈ ਸਾਰਿਆਂ ਨਾਲ।
निकाल के 250 का है। ये वाला आपका 850 का है ये वाला।
ਬਾਕੀ ਤੁਹਾਨੂੰ ਦਿਖਾਉਣੇ ਬਾਈ ਕੋਲ ਕਸਟਮਰ ਆਏ ਵੇ, ਉੱਧਰ ਲੱਗੇ ਹੋਏ ਬਾਈ। ਬਾਈ ਉਹ ਲਾਈਟ ਦਾ ਹੀਲਾ ਜਿਹੜੀ ਉਹੀ ਜਿਹੜੀ ਡਿਮਾਂਡ ਹੈਂ।
ਕਿਹੜੀ ਦਾ ਭਾਜੀ? ਭਾਜੀ ਉਹਦੀ ਤਾਂ ਬਹੁਤ ਡਿਮਾਂਡ ਆਈ ਹੈ ਲਾਈਟ ਦੀ, ਉਹ ਤਾਂ ਮਾਲ ਹੀ ਨਹੀਂ ਮਿਲਦਾ।
ਪਹਿਲਾਂ ਤੁਸੀਂ ਆਏ ਹੋ ਸਿੱਟੀਆਂ ਵੀ ਜਾਂਦੀਆਂ ਨਾ, ਉਹਦਾ ਕੁਦਰਤੀ ਉਦਣ ਕਹਿ ਬੈਠੇ ਅਸੀਂ, ਦਿਖਾਤੀ ਬਾਈ ਨੂੰ, ਬਾਈ ਨੇ ਲਾਈਟ ਕੱਢ ਕੇ ਦੇ ਦਿੱਤੀ।
ਹਾਂਜੀ ਹਾਂ।
ਦੇਖ ਲੈ ਯਾਰ, ਇੱਕ ਅੱਧੀ ਦਾ ਹੀਲਾ ਕਰਾ ਦੇ।
ਇੱਕ ਅੱਧੀ ਤਾਂ ਕਰਾ ਦਿਓ ਹੀਲਾ
ਭਾਜੀ ਹੁਣ ਤਾਂ ਰੋਜ਼ 10-15 ਗਾਹਕ ਮੋੜੀ ਦੇ ਆ ਜੀ,
ਫੇਰ ਹੁਣ ਸਾਨੂੰ ਵੀ ਮੋੜੂਗੇ ਅੱਜ।
ਮਾਲ ਹੀ ਨਹੀਂ ਮਿਲਦਾ ਪਿਆ ਭਾਜੀ।
ਕਿਤੇ ਪਤਾ ਕਰ ਲਓ ਹੋਰ ਦੁਕਾਨ ਦਕੂਨ ਚ ਜੇ ਹੋ ਸਕਦਾ ਜੀ
ਸਾਡਾ ਕਰਾ ਦੇ ਹੀਲਾ ਬਸ।
ਭਾਜੀ ਜੋ ਰੇਟ ਮਾਲ ਵੇਚਿਆ ਉਹ ਤੋਂ ਦੁੱਗਣਾ ਰੇਟ ਤਾਂ ਹੁਣ ਸਾਨੂੰ ਅਗਲਾ ਕਹਿੰਦਾ, 700 ਰੁਪਏ ਕਹਿ ਰਿਹਾ ਅਗਲਾ।
ਆਪਣੇ ਵਾਸਤੇ। ਹਾਂ ਇਹ 700 ਰੁਪਏ ਬਾਈ ਉਹੀ ਤਾਂ ਹੈ।
ਹਾਂ
ਮੈਂ ਨਾ ਬਾਈ ਰੇਟ ਆਪਾਂ ਨੂੰ ਜੋ ਮਿਲਿਆ ਆਪਾਂ ਉਹੀ ਚੀਜ਼ ਦੱਸ ਦਈਦੀ ਆ।
ਹਾਂ, ਅਸੀਂ ਪਹਿਲਾਂ 450 ਨੂੰ ਵੇਚਿਆ ਮਾਲ, 700 ਦਾ ਹੁਣ ਅਗਲਾ ਸਾਨੂੰ ਕਹਿੰਦਾ ਪਿਆ।
ਹਾਂ ਮੈਂ ਵੀਰੇ ਮੈਂ 450 ਹੀ ਰੇਟ ਕਹਿ ਬੈਠੇ ਆ ਵੀਡੀਓ 'ਚ।
ਹਾਂ ਹਾਂ,
ਤੇ ਬਾਕੀ ਬਾਅਦ 'ਚ ਮੈਨੂੰ ਇੰਸਟਾ 'ਤੇ ਮੈਸੇਜ ਕਰਨ ਬਾਈ, ਕਹਿੰਦੇ ਬਾਈ ਅਸੀਂ ਸਾਡੇ ਕੋਲ ਪੰਜਾਂ ਸਟਾਕ ਵੀ ਵਾਧੂ ਪਿਆ, ਐਂ ਪਿਆ। ਚੱਲ ਮੈਂ ਉਹਨਾਂ ਦੀ ਬਾਤ ਹੀ ਉੱਕਣਾ ਸਟੋਰੀ।
ਅੱਛਾ,
ਤੇ ਬਾਈ ਕਹਿੰਦੇ ਯਾਰ ਤੂੰ ਤਾਂ ਰੇਟ ਹੀ ਬਹੁਤ ਘੱਟ ਦੱਸਿਆ ਯਾਰ। ਮੈਂ ਕਿਹਾ ਬਾਈ ਜਿੰਨੇ ਸਾਨੂੰ ਮਿਲੀ ਅਸੀਂ ਝੂਠ ਥੋੜੀ ਬੋਲਣਾ। ਹੁਣ ਬਾਈ ਤੇ ਸਾਨੂੰ 600 ਦੀ ਮਿਲਦੀ ਆ, 600 ਦੀ ਦੱਸਣੀ ਆ।
ਹਾਂ ਹਾਂ ਹਾਂ
800-800 ਦੀ 1000-1000 ਰੁਪਏ ਦੀ ਵੀ ਵੇਚੀ ਆ ਬਾਈ ਲੋਕਾਂ ਨੇ, ਉਹ ਵਿਕਦੀ ਬਹੁਤ ਆ ਤੇ ਡਿਮਾਂਡ ਦੇ ਹਿਸਾਬ ਨਾਲ।
ਹਾਂ ਹਾਂ ਵੀਰੇ, ਵਿਕੀ ਆ ਆਲੇ ਦੁਆਲੇ ਸ਼ਹਿਰਾਂ 'ਚ। ਹਾਂ,
ਤੇ ਬਾਕੀ ਸਮਾਨ ਸਮੂਨ ਲੈਣ ਆਏ ਪਏ ਆ ਬਾਈ। ਕੰਟੈਕਟ ਨੰਬਰ ਇੱਕ ਵਾਰੀ ਤੂੰ ਵੀ ਬੋਲ ਦੇ, ਕਾਰਡ ਵੀ ਦੇ ਦਿਓ ਆਪਣਾ।
ਆਪਣਾ ਕੰਟੈਕਟ ਨੰਬਰ ਵੀਰੇ 94645 30494।
ਠੀਕ ਹੈ, ਠੀਕ ਆ ਵੀਰੇ।
ਅਗਰਵਾਲ ਸੇਲ ਏਜੰਸੀ ਆਪਣੀ ਦੁਕਾਨ ਦਾ ਨਾਮ ਹੈ, ਪੁਲ ਦੇ ਥੱਲੇ ਸਰਹੰਦ ਆਪਣੀ ਦੁਕਾਨ ਹੈ।
ਹਾਂਜੀ, ਤੇ ਬਾਕੀ ਕੰਟੈਕਟ ਨੰਬਰ ਤੁਹਾਨੂੰ ਸਕਰੀਨ ਪਰ ਵੀ ਦਿਖਦਾ, ਆਹ ਕਾਰਡ ਨਾ ਬਾਈ ਦਾ।
ਹਾਂ, ਆਪਣਾ ਕਾਰਡ ਹੈ ਵੀਰੇ।
ਲਓ ਬਾਈ।
ਇਹ ਬਾਈ ਦਾ ਕਾਰਡ ਆ, ਕੰਟੈਕਟ ਕਰ ਲਿਓ ਵੀਰ ਨਾਲ ਜਿਹਨੂੰ ਵੀ ਲੋੜ ਆ, ਜਿਹੜੀ ਮਰਜ਼ੀ ਲਾਈਟ ਦੀ। ਬਾਕੀ ਫੋਨ ਕਰਕੇ ਆਇਓ ਜ਼ਰੂਰ ਜੇ ਕੋਈ ਲਾਈਟ ਚਾਹੀਦੀ ਵੀ ਆ, ਕਿਉਂਕਿ ਉਰੇ ਬਾਈ ਕੋਲ ਮਿਲੇ ਨਾ ਫਿਰ ਗੇੜਾ ਵੀ ਫਾਲਤੂ ਲੱਗਦਾ ਤੁਹਾਡਾ। ਤੇ ਬਾਕੀ ਆਪਾਂ ਨੇ ਬਾਹਰ ਲੈ ਲਏ ਹੁਣ, ਇੱਕ ਲਾਈਟਾਂ ਲੈ ਲਈਆਂ, ਹੋਰ ਕਿਆ ਲੈਣਾ ਸਨੀ? ਚੱਲੀਏ
ਨਾ ਨਾ, ਸਮਾਨ ਤਾਂ ਲੈਣਾ।
ਆ ਆਪਣੀ ਆਈਡੀ ਦਾ ਭਰੋ ਇੰਸਟਾ ਤੇ।
ਕਢਵਾ ਲਓ। ਲਓ ਵੀਰੇ, ਲਓ ਵੀ ਆਹ ਲਾਈਟ ਲੈ ਆਂਦੀ, ਬਾਕੀ ਆਹ ਦਿਖਾ ਦੇ। ਇਹ ਰੈੱਡ ਪੀਸ ਬਾਈ ਬਹੁਤ ਔਖੇ ਮਿਲੇ ਆ, ਬਲੈਕ ਚ ਪੀਸ ਹੋ ਗਏ ਇਹ। ਕੋਈ ਵੀ ਤੁਸੀਂ ਲਾਈਟ ਲੈਣੀ ਆ ਤਾਂ ਐਵੇਂ ਹੁਣ ਬਲੈਕ ਚ ਮਿਲਣੀ ਆ। ਬਾਕੀ ਹੋਰ ਕਲਰ ਵੀ ਮਿਲੀ ਜਾਂਦੇ ਆ, ਜਿਹੜੇ ਹੋਰ ਕਲਰ ਆ ਉਹ 950 ਰੁਪਏ ਦੇਈ ਜਾਂਦੇ ਆ। ਜਿਹੜਾ ਰੈੱਡ ਔਰ ਪੀਲਾ ਏ ਉਹ ਬਾਈ 1000 ਰੁਪਏ ਦਾ ਮਿਲਦਾ। ਦੋ ਪੀਸ ਮਸੀਓ ਮਿਲੇ, 10 ਦੁਕਾਨਾਂ ਲੱਭ ਕੇ 1000 ਰੁਪਏ ਦਾ ਪੀਸ ਮਿਲੇ ਆ। ਇੱਕ ਪੀਸ 1000 ਰੁਪਏ ਦਾ, 2000 ਦੇ ਦੋ ਪੀਸ ਆਏ ਆ ਬਾਈ। ਇੱਕ ਅੱਛਵੀਰ ਵਾਸਤੇ ਲਿੱਤਾ ਏ ਆਪਾਂ ਨੇ, ਇੱਕ ਬਾਈ ਵਾਲੇ ਨੂੰ ਲਾਉਣਾ 855 ਨੂੰ। ਬਾਕੀ ਜੇ ਤੁਸੀਂ ਵੀ ਲੈਣੇ ਬਾਈ ਫੋਨ ਕਰਕੇ ਆਇਓ ਜ਼ਰੂਰ, ਐਦਾਂ ਨਾ ਬਾਈ ਵੀਡੀਓ ਦੇਖ ਕੇ ਆ ਜਾਓ ਫਿਰ ਤੁਸੀਂ ਕਹੋਗੇ ਵੀ ਮਿਲਿਆ ਨਹੀਂ ਹੈਗਾ, ਆਹ ਨਹੀਂ ਹੋਇਆ। ਦੁਕਾਨਾਂ ਲੱਭਣੀਆਂ ਪੈਣੀਆਂ ਤੁਹਾਨੂੰ ਸਾਰੀਆਂ, ਪਰ ਲੱਭ ਲੁੱਭ ਕੇ ਤਾਂ ਮਿਲਣਾ ਤੁਹਾਨੂੰ ਪੀਸ। 450 ਦਾ ਲੈ ਕੇ ਗਏ ਤੇ 550 ਰੁਪਇਆ ਵੱਧ ਗਿਆ ਬਾਈ ਇੱਕ ਲਾਈਟ ਮਗਰ। ਦੇਖ ਲਓ ਹੁਣ ਤੁਸੀਂ, ਇਹਦੀ ਇੰਨੀ ਜ਼ਿਆਦਾ ਡਿਮਾਂਡ ਹੋ ਗਈ ਆਹ ਲਾਈਟ ਦੀ। ਬਾਕੀ ਤੇ ਅੱਜ ਦਾ ਬਲੌਗ ਇੰਨਾ ਕੁ ਆ, ਹੁਣ ਚੱਲਦੇ ਆਪਾਂ ਘਰ ਨੂੰ ਚੱਲੀਏ, ਹਨੇਰਾ ਵੀ ਹੋ ਗਿਆ ਆਪਾਂ ਨੂੰ ਉਰੇ। 5:30 ਵਜੇ ਤੁਰੇ ਤੇ ਆਪਾਂ ਘਰ ਤੇ, 5, 5:30 ਵਜੇ। ਤੇ ਹੁਣ ਚੱਲਦੇ ਆ ਘਰ ਨੂੰ ਆਪਾਂ, ਮਿਲਦੇ ਕਿਸੇ ਹੋਰ ਬਲੌਗ 'ਚ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।